ਸਤਿਕਾਰਯੋਗ ਸਾਥੀਓ, ਮੈਂ ਐਡਵੋਕੇਟ ਬਲਵਿੰਦਰ ਕੁਮਾਰ। ਜਿਹੜੀ ਜਲੰਧਰ ਪੱਛਮੀ ਦੀ ਚੋਣ ਹੋ ਰਹੀ ਆ ਔਰ ਇਹਦੇ ਵਿੱਚ ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਦੀ ਬਹੁਤ ਸਾਰੀ ਹੀ ਲੀਡਰਸ਼ਿਪ ਪਹੁੰਚੀ ਆ ਔਰ ਇਹਨਾਂ ਦੇ ਸਾਰੇ ਉਮੀਦਵਾਰ ਆ। ਔਰ ਜਿਵੇਂ ਕਿ ਹਲਕੇ ਦੀ ਚੋਣ ਦੇ ਵਿੱਚ ਇੱਕ ਨਸ਼ਾ ਬਹੁਤ ਵੱਡਾ ਮੁੱਦਾ ਹੈਗਾ ਆ, ਦੜੇ ਸੱਟੇ ਤੇ ਬੜਾ ਮੁੱਦਾ ਹੈਗਾ। ਇਹ ਮੁੱਦਾ ਛਾਇਆ, ਖਾਸ ਕਰ ਬੀਐਸਪੀ ਵੱਲੋਂ ਇਹ ਜਿਹੜਾ ਮੁੱਦਾ ਆ ਅਸੀਂ ਉਭਾਰਿਆ ਆ, ਕਿਉਂਕਿ ਲੋਕਾਂ ਦੇ ਹਾਲਾਤ ਬਹੁਤ ਮਾੜੇ ਆ। ਔਰ ਇਹਨਾਂ ਵੱਲੋਂ ਜਦੋਂ ਇਹ ਮੁੱਦਾ ਉੱਭਰਿਆ ਤੇ ਇਹਨਾਂ ਪਾਰਟੀਆਂ ਵੱਲੋਂ ਇੱਕ ਦੂਜੇ ਤੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਗਏ, ਚਾਹੇ ਕਾਂਗਰਸ ਆ, ਬੀਜੇਪੀ, ਆਪ ਆ। ਪਰ ਅਸਲ ਵਿੱਚ ਅਸੀਂ ਲੋਕਾਂ ਦੀ, ਕਿਉਂਕਿ ਲੋਕ ਵੈਸੇ ਵਾਕਫ ਹੀ ਆ, ਪਰ ਫਿਰ ਵੀ ਅਸੀਂ, ਕਿਉਂਕਿ ਅਸੀਂ ਇਲੈਕਸ਼ਨ ਲੜ ਰਹੇ ਹਾਂ, ਤੇ ਫਿਰ ਵੀ ਅਸੀਂ ਇਹ ਲੋਕਾਂ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦੇ ਹਾਂ ਬਈ ਜਿਹੜੇ 77 ਸਾਲਾਂ ਦੇ ਰਾਜ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਆ ਔਰ ਕਾਂਗਰਸ ਪਾਰਟੀ ਦਾ ਨੁਮਾਇੰਦਾ ਵੀ ਇੱਥੋਂ ਚੁਣਿਆ ਗਿਆ ਆ, ਬੀਜੇਪੀ ਦਾ ਨੁਮਾਇੰਦਾ ਵੀ ਇੱਥੋਂ ਚੁਣਿਆ ਗਿਆ ਔਰ ਉਹ ਸੱਤਾ ਵਿੱਚ ਵੀ ਰਹੀ ਆ, ਔਰ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਵੀ ਇੱਥੋਂ ਰਿਹਾ ਹੈ, ਜਿਹੜਾ ਹੁਣ ਬੀਜੇਪੀ ਵੱਲੋਂ ਇਲੈਕਸ਼ਨ ਲੜ ਰਿਹਾ 2.5 ਸਾਲਾਂ ਤੋਂ, ਔਰ ਉਹਦੀ ਸਰਕਾਰ ਰਹੀ ਆ। ਪਰ ਇਹ ਸੱਤਾ 'ਚ ਆ ਕੇ ਲੋਕਾਂ ਦੇ ਮਸਲਿਆਂ ਦਾ, ਲੋਕਾਂ ਦੀ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਕਰ ਸਕੀਆਂ। ਔਰ ਇਹਨਾਂ ਦੀ ਸੱਤਾ ਦੇ ਵਿੱਚ ਜਿਹੜੀ ਨਸ਼ੇ ਦੀ ਜਿਹੜੀ ਇਹ ਬੁਰਾਈ ਆ, ਹਾਲਾਂਕਿ ਪੂਰੇ ਪੰਜਾਬ ਵਿੱਚ ਵੀ ਆ, ਪਰ ਵੈਸਟ ਵਿੱਚ ਵੀ ਇਹ ਕਾਫੀ ਜ਼ਿਆਦਾ ਹੈਗੀ ਆ। ਤੇ ਇਸ ਕਰਕੇ ਲੋਕਾਂ ਤੋਂ ਆਪਣਾ ਚਿਹਰਾ ਲੁਕਾਉਣ ਦੇ ਲਈ, ਆਪਣੇ ਆਪ ਨੂੰ ਪਾਕ ਸਾਫ਼ ਦੱਸਣ ਦੇ ਲਈ ਇਹ ਇੱਕ ਦੂਜੇ ਦੇ ਨੂੰ ਜ਼ਿੰਮੇਵਾਰ ਠਹਿਰਾ ਰਹੇ ਆ ਨਸ਼ੇ ਲਈ। ਔਰ ਇਹਨਾਂ ਦੇ ਲੀਡਰ ਜਿਹੜੇ ਸੀਨੀਅਰ ਲੀਡਰ ਆ, ਚਾਹੇ ਕਾਂਗਰਸ ਦੇ ਆ, ਬੀਜੇਪੀ, ਆਪ, ਉਹ ਕਹਿ ਰਹੇ ਆ ਵੀ ਅਸੀਂ ਨਸ਼ਾ ਖਤਮ ਕਰਾਂਗੇ, ਜਦ ਕਿ ਇਹਨਾਂ ਦੀਆਂ ਸਰਕਾਰਾਂ ਵਿੱਚ ਤਾਂ ਇਹ ਫੈਲਿਆ ਆ। ਔਰ ਜਿੱਦਾਂ ਪਹਿਲਾਂ ਇਹ ਕੁਝ ਨਹੀਂ ਕਰ ਸਕੇ, ਉਲਟਾ ਨਸ਼ਾ ਵੱਧਦਾ ਗਿਆ, ਇਦਾਂ ਹੀ ਅੱਗੇ ਵੀ ਇਹਨਾਂ ਨੇ 10 ਜੁਲਾਈ ਤੋਂ ਬਾਅਦ ਇਹੀ ਸਥਿਤੀ ਰਹਿਣੀ ਆ। ਇਸ ਕਰਕੇ ਅਸੀਂ ਤੁਹਾਨੂੰ ਸਾਰੇ ਵੈਸਟ ਦੇ ਸੂਝਵਾਨ ਵੋਟਰਾਂ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਪਾਰਟੀਆਂ ਦੇ ਨੁਮਾਇੰਦਿਆਂ ਜਾਂ ਇਹਨਾਂ ਦੀਆਂ ਸਰਕਾਰਾਂ ਵੱਲੋਂ ਕੋਈ ਵੀ ਸੁਧਾਰ ਲੋਕਾਂ ਦੇ ਸਥਿਤੀ ਵਿੱਚ ਨਹੀਂ ਹੋਣ ਵਾਲਾ, ਨਾ ਨਸ਼ੇ ਵਰਗੀ ਬੁਰਾਈ ਹੀ ਖਤਮ ਹੋਣੀ ਹੈ, ਨਾ ਹੋਰ ਹੀ ਸਮੱਸਿਆਵਾਂ ਦਾ ਕੋਈ ਹੱਲ ਕਰਨਾ ਆ। ਇਸ ਕਰਕੇ ਅਸੀਂ ਤੁਹਾਨੂੰ ਬੀਐਸਪੀ ਦੇ ਸਾਰੇ ਸਾਥੀ ਅਸੀਂ ਬੇਨਤੀ ਕਰਦੇ ਹਾਂ ਵੀ ਬਦਲ ਦੇ ਰੂਪ ਵਿੱਚ ਤੁਸੀਂ ਬੀਐਸਪੀ ਨੂੰ ਮੌਕਾ ਦਿਓ ਔਰ ਅਸੀਂ ਨਸ਼ਾ, ਹੋਰ ਜਿੰਨੀਆਂ ਵੀ ਬੁਰਾਈਆਂ ਆ, ਡਿਵੈਲਪਮੈਂਟ ਦੇ ਮੁੱਦੇ ਆ, ਉਹ ਹੱਲ ਕਰਕੇ, ਨਸ਼ੇ ਵਰਗੀ ਬੁਰਾਈ ਦਾ ਖਾਤਮਾ ਕਰਕੇ ਤੇ ਲੋਕਾਂ ਦੇ ਮਸਲਿਆਂ ਦਾ ਹੱਲ ਕੱਢ ਕੇ ਲੋਕਾਂ ਨੂੰ ਇੱਕ ਬਿਹਤਰ ਜਿਹੜਾ ਹਲਕਾ ਬਣਾ ਕੇ ਦਵਾਂਗੇ। ਇੰਨੀਆਂ ਹੀ ਬੇਨਤੀਆਂ ਨਾਲ ਉਮੀਦ ਕਰਦਾ ਤੁਸੀਂ ਸਾਰੇ ਸਾਥੀ ਸਾਡਾ ਸਾਥ ਦਿਓਗੇ। ਸਾਡੇ ਕੈਂਡੀਡੇਟ ਬਿੰਦਰ ਕੁਮਾਰ ਲਾਖਾ ਜੀ, ਚੋਣ ਨਿਸ਼ਾਨ ਹਾਥੀ, ਮਸ਼ੀਨ ਤੇ ਬਟਨ ਉਹਨਾਂ ਦਾ ਚੌਥਾ ਆ, ਉਹਨੂੰ ਦਬਾਓ ਤੇ ਆਪਾਂ ਹਲਕੇ ਵਿੱਚ ਖੁਸ਼ਹਾਲੀ ਵੱਲ ਬੀਐਸਪੀ ਦੇ ਰਾਹੀਂ ਤੁਰੀਏ। ਇੰਨੀਆਂ ਹੀ ਬੇਨਤੀਆਂ ਨਾਲ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।